ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੀਰੇ ਮਿੰਟੂ ਆ।
ਕੀ ਘਟਨਾ ਹੋਈ ਹੈ ਜੀ ਇੱਥੇ?
ਅਸੀਂ ਜੀ ਠੇਕੇਦਾਰ ਦੇ ਨਾਲ ਕੰਮ ਕਰਨ ਆਏ ਤੇ ਜੀ। ਅਸੀਂ ਭਦੋੜ ਮੰਡੀ ਦੇ ਵਿੱਚ ਰਾਤ ਨੂੰ ਆ ਕੇ ਖੜੇ ਹੋ ਗਏ ਜੀ। ਸਵੇਰੇ ਜੀ ਮੰਨ ਅਸੀਂ ਸ਼ੁਰੂ ਕਰ ਲਈ ਦੀ ਸਪੈਸ਼ਲ, ਤੇ ਤਕਰੀਬਨ ਛੇ ਵਜੇ ਦੀ ਗੱਲ ਆਈ, ਪੈਂਤੀ ਚਾਲੀ ਬੰਦੇ ਆ ਗਏ ਜੀ, ਮੂੰਹ ਬੰਨੇ ਹੋਏ ਤੇ ਦੋ ਕਾਰਾਂ ਸੀ ਉਹਨਾਂ ਕੋਲੇ, ਮੋਟਰਸਾਈਕਲ ਸੀ। ਸਾਰੇ ਸੁੱਤੇ ਪਏ ਬੰਦਿਆਂ ਦੇ ਉੱਪਰ ਇੱਕ ਲੱਖ ਦੀ ਵਾਰ ਕਰਤਾ ਜੀ। ਕੁਝ ਤਕਰੀਬਨ ਬੰਦਿਆਂ ਦੇ ਵੀ ਸੱਟਾਂ ਲੱਗੀਆਂ ਨੇ, ਦਾਖਲ ਕਰਾਉਣ ਗਏ ਨੇ ਸਾਡੇ ਠੇਕੇਦਾਰ ਸਾਹਿਬ। ਠੀਕ ਹੈ ਜੀ। ਕੁਝ ਬੰਦੇ ਉੱਥੋਂ ਭੱਜੇ ਨੇ ਗੱਡੀਆਂ ਛੱਡ ਕੇ, ਕੁਝ ਗੱਡੀਆਂ ਲੈ ਕੇ ਭੱਜੇ ਨੇ ਜੀ। ਅਸੀਂ ਬਹੁਤ ਔਖੀ ਉੱਥੋਂ ਜਾਨ ਬਚਾਈ ਹੈ ਜੀ। ਸਾਨੂੰ ਉਹ ਮਾਰ ਹੀ ਦੇਣਾ ਸੀ ਉਹਨਾਂ ਨੇ। ਕਿਰਪਾਨਾਂ ਦੀ, ਰਾੜਾਂ ਦੀ ਜੀ, ਰੋੜੇ ਮਾਰਦੇ ਤੇ ਭੱਜੀ ਜਾਂਦੇ ਤੇ ਗੱਡੀਆਂ ਦੇ ਰੋੜੇ ਮਾਰਦੇ ਤੇ ਕੁਝ ਗੱਡੀਆਂ ਦੇ ਜੀ ਭੱਜੀ ਜਾਂਦੇ ਤੇ ਵੀ ਟਾਕੀ ਰਾਹੀਂ ਵੀ ਵਿਵਹਾਰ ਕਰਿਆ ਉਹਨਾਂ ਨੇ। ਸਾਡੇ ਭਦੌੜ ਉਰੇ ਤੱਕਰ ਸਾਡੇ ਮਗਰ ਆਏ ਨੇ ਜੀ, ਸਹਿਣੇ ਤੱਕਰ। ਸਾਨੂੰ ਬਹੁਤ। ਹਾਂਜੀ, ਅਸੀਂ ਉਹ ਦਾਣਾ ਮੰਡੀ ਭਦੌੜ ਤੋਂ।
ਕਿੱਥੋਂ ਮਗਰ ਲੱਗੇ?
ਉੱਥੋਂ ਬਹੁਤ ਔਖੇ ਅਸੀਂ ਐਫਸੀਆਈ ਗੋਦਾਮ ਦੇ ਵਿੱਚੋਂ ਸਪੈਸ਼ਲ ਲੋਡ ਕਰਨੀ ਤਵੇ ਵਾਸਤੇ। ਤਕਰੀਬਨ ਸੌ ਵਜੇ ਦੇ ਸਾਰੇ ਬੰਦੇ ਸੁੱਤੇ ਪਏ ਤੇ ਪਹਿਲੇ ਹੀ ਮਰਿਆ ਬਰਾਬਰ ਹੁੰਦੇ ਨੇ ਜਾਂ ਇੱਕ ਲੱਖ ਦੀ ਵਾਰ ਕਰਤਾ ਜੀ। ਤਕਰੀਬਨ ਸੋਲਾਂ ਗੱਡੀਆਂ ਦੇ ਬਾਨਾ ਉਹਨਾਂ ਨੇ ਸ਼ੀਸ਼ੇ ਭੰਨਤੇ ਜੀ, ਨੁਕਸਾਨ ਕਰਿਆ।
ਕਿਹੜੀਆਂ ਕਿਹੜੀਆਂ ਗੱਡੀਆਂ ਸੀਗੀਆਂ ਜੀ? ਕੌਣ ਮਗਰ ਲੱਗਾ ਜੀ?
ਬਾਰਾਂ ਟਾਇਰੀਆਂ ਵਿੱਚ ਹੀ, ਚੌਦਾਂ ਟਾਇਰੀਆਂ, ਦਸ ਟਾਇਰੀਆਂ ਗੱਡੀਆਂ ਨੇ ਤਕਰੀਬਨ ਉਹਨਾਂ ਸਾਰਿਆਂ ਦੇ ਬਾਨਾ ਉਹਨਾਂ ਨੇ ਇੱਕ ਲੱਖ ਦੀ ਵਾਰ ਕਰਿਆ। ਵਿੱਚ ਹੀ ਬੰਦਿਆਂ ਦੇ ਸੁੱਤੇ ਪਿਆਂ ਦੇ ਹੁਰਜਾਂ ਮਾਰੀਆਂ ਨੇ ਉਹਨਾਂ ਨੇ ਰਾੜਾਂ ਨਾਲ।
ਕੀ ਇਨਸਾਫ ਭਾਲਦੇ ਹੋ?
ਇਨਸਾਫ ਭਾਲਦੇ ਜੀ, ਸਾਡਾ ਜਿਹੜਾ ਸਾਡਾ ਨੁਕਸਾਨ ਮਿਲੇ, ਜਿਹੜੇ ਬੰਦੇ ਨੇ ਸਾਡੇ ਤੇ ਵਾਰ ਕਰੀ ਆ ਉਹਨਾਂ ਤੇ ਕਾਰਵਾਈ ਹੋਏ। ਉਹ ਨਾ ਤਕਰੀਬਨ ਸਾਨੂੰ ਪਤਾ ਨਹੀਂ ਵੀ ਕਿਹੜੇ ਬੰਦੇ ਤੇ ਜੀ।
ਸਾਨੂੰ ਕਹਿ ਦਿੰਦੇ ਆ ਕੇ ਕਿਹੜਾ ਵੀ ਕੋਈ ਗੱਲ ਤਾਂ ਕਰ।
ਹਾਂ, ਸੁੱਤੇ ਪਏ ਨੂੰ ਸਾਨੂੰ ਠਾਲਦੇ, ਦੱਸ ਦਿੰਦੇ ਜਾਂ ਕੋਈ ਦਿੱਕਤ ਸੀ ਸਾਨੂੰ ਜਾਂ ਕੋਈ ਦਿੱਕਤ ਆ ਸਾਨੂੰ, ਭਾਈ ਅਸੀਂ ਨਹੀਂ ਕਰਦੇ ਉਹ ਕੰਮ।
ਵੀ ਭਾਈ ਗੱਡੀ ਨਹੀਂ ਗੱਡੀ ਨਹੀਂ ਭਰਨੀ ਦੋਨੇ।
ਸਾਨੂੰ ਤਾਂ ਸੁੱਤੇ ਪਏ ਨੂੰ ਆ ਕੇ ਇੱਕ ਲਖਤੀ ਲਾ ਕੇ ਕੁੱਟਣਾ ਜੀ। ਬਹੁਤ ਔਖਾ ਉੱਥੋਂ ਜਾਨ ਬਚਾਈ ਹੈ ਜੀ ਅਸੀਂ।